ਕੁੜੀਆਂ ਦੇ ਵਾਲ ਬਹੁਤ ਰੁੱਖੇ ਸੁੱਖੇ ਜਿਹੇ ਹੋ ਗਏ ਨੇ, ਇਹਦਾ ਕੀ ਕਾਰਨ ਹੈ ਤੇ ਇਹਨੂੰ ਕਿਵੇਂ ਸੁਧਾਰਿਆ ਜਾ ਸਕਦਾ ਹੈ?
ਹੂੰ ਇਹਦਾ ਨਾ ਮੈਂ ਤੁਹਾਨੂੰ ਦੱਸਦਾ, ਬਹੁਤ ਵੱਡਾ ਇੱਕ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਅੱਗੇ ਨਾ ਨਾਨੀ ਜਾਂ ਦਾਦੀ ਦੇ ਹੱਥ 'ਚ ਹੁੰਦੇ ਸੀ ਪੋਤੀਆਂ ਦੇ ਵਾਲ ਤੇ ਪੋਤਿਆਂ ਦੇ ਵੀ, ਉਹ ਤੇਲ ਤੂਲ ਲਾਉਂਦੀਆਂ ਰਹਿੰਦੀਆਂ ਸੀ ਤੇ ਬਹੁਤ ਸਾਰੇ ਘਰੇਲੂ ਚੀਜ਼ਾਂ ਵੀ ਜਿਵੇਂ ਮੇਥੀ, ਕਲੌਂਜੀ, ਕਿਉਂਕਿ ਜਿਹੜਾ ਕਲੌਂਜੀ ਹੈ ਨਾ ਇਹ ਇੱਕ ਮਤਲਬ ਓਨੀਅਨ ਦਾ ਬੀਜ ਹੈ, ਮਤਲਬ ਜਿਵੇਂ ਆਮ ਅਕਸਰ ਕਹਿੰਦੇ ਨਾ ਵੀ ਪਿਆਜ਼ ਦੇ ਰਸ ਨੂੰ ਲਗਾਓ ਸਿਰ ਦੇ ਵਿੱਚ, ਉਹ ਵੀ ਇੱਕ ਉਹੀ ਚੀਜ਼ ਹੈ।
ਹੂੰ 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 ਹੂੰ
ਜਦੋਂ ਮੇਥੀ ਕਲੌਂਜੀ ਦਾ ਇੱਕ ਮਿਸ਼ਰਣ ਹੈ, ਔਰ ਮੈਂ ਸ਼ੋਅ ਦੇ ਵਿੱਚ ਹੀ ਤੁਹਾਨੂੰ ਸਮਝਾ ਦਿੰਦਾ ਕਿਉਂਕਿ ਕਈ ਵਾਰ ਨਾ ਫਿਰ ਦਰਸ਼ਕ ਬਾਅਦ ਚ ਫੋਨ ਕਰ ਕਰਕੇ ਪੁੱਛਦੇ, ਫਿਰ ਬੜਾ ਕੰਜਸਟਡ ਹੋ ਜਾਂਦਾ ਕੰਮ, ਕਈ ਵਾਰ ਦੱਸ ਵੀ ਨਹੀਂ ਪਾਉਂਦੇ, ਫਿਰ ਉਹ ਗੁੱਸਾ ਕਰਦੇ ਆ ਵੀ ਸਰ ਤੁਸੀਂ ਹਸ਼ ਹਸ਼ਨੀਨ ਨੂੰ ਤਾਂ ਦੱਸਦਾ, ਸਾਨੂੰ ਨਹੀਂ ਦੱਸਿਆ।
ਹੂੰ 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 ਹੂੰ
ਤੇ ਉਹਦੇ 'ਚ ਕੀ ਆ ਕਿ ਜਿਵੇਂ ਅਸੀਂ ਮੇਥੇ ਦਾ ਪਾਊਡਰ ਲੈਣਾ, ਮੋਟੇ ਮੇਥੇ ਜਿਹੜੇ ਹੁੰਦੇ ਆ ਉਹਦੇ ਵਿੱਚ ਕਲੌਂਜੀ ਬਰਾਬਰ ਮਾਤਰਾ 'ਚ ਲੈ ਕੇ ਉਹਦਾ ਪਾਊਡਰ ਬਣਾ ਕੇ ਰੱਖਣਾ।
ਹੂੰ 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 ਹੂੰ
ਉਸ ਪਾਊਡਰ ਨੂੰ ਅਗਰ ਡੇਲੀ ਲੋਕੀ ਰਾਤੀ ਭਿਗੋ ਦਿੰਦੇ ਆ ਪਾਣੀ ਦੇ ਵਿੱਚ ਤੇ ਸਵੇਰੇ ਉੱਠ ਕੇ ਉਹ ਪਾਣੀ ਦੇ ਨਾਲ ਵਾਲ ਵਾਸ਼ ਕਰਦੇ ਆ ਤੇ ਉਹਨੂੰ ਪਾਊਡਰ ਨੂੰ ਵਾਲਾਂ ਦੇ ਵਿੱਚ ਲਗਾ ਕੇ ਰਗੜ ਵੀ ਦਿੰਦੇ ਆ ਸਵੇਰ ਸਵੇਰ, ਤਾਂ ਵਾਲਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਖਹਿੜਾ ਛੁੱਟ ਜਾਂਦਾ।
ਹੂੰ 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 ਹੂੰ
ਤੇ ਜਿਵੇਂ ਹੁਣ ਮੰਨ ਲਓ ਕਿਸੇ ਦੀ ਏਜ ਹੋ ਜਾਂਦੀ ਆ ਜਾਂ ਕਿਸੇ ਨੂੰ ਕੋਈ ਬਿਮਾਰੀ ਕਾਰਨ ਵਾਲ ਝੜ ਜਾਂਦੇ ਆ, ਜਾਂ ਜਿਵੇਂ ਸਾਵਣ ਦੇ ਮਹੀਨੇ 'ਚ ਵਾਲ ਝੜਨੇ ਹੀ ਝੜਨੇ ਆ, ਇਸ ਤਰ੍ਹਾਂ ਨਾ ਕਈ ਲੋਕੀ ਜ਼ਿਆਦਾ ਸੀਰੀਅਸ ਲੈ ਲੈਂਦੇ ਆ, ਤਾਂ ਉਹਨਾਂ ਵਾਸਤੇ ਇਹ ਚੀਜ਼ਾਂ ਬਹੁਤ ਫਾਇਦੇਮੰਦ ਆ।
ਅੱਛਾ ਜੀ। ਹੂੰ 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 ਹੂੰ
ਬਾਕੀ ਇੱਕ ਬਹੁਤ ਬੜੀ ਚੀਜ਼ ਹੈ, ਮੈਂ ਤੁਹਾਨੂੰ ਦੱਸ ਦਿੰਦਾ ਕਿ ਵਾਲਾਂ ਦੀ ਜਿਹੜੀ ਸਮੱਸਿਆ ਹੈ ਇਹ ਕੋਈ ਫਿਜ਼ੀਕਲ ਸਮੱਸਿਆ ਦੇ ਨਾਲ ਅਗਰ ਇਹਨੂੰ ਰਿਲੇਟ ਕਰ ਦਿੱਤਾ ਜਾਵੇ ਤਾਂ ਉਹ ਵੀ ਇੱਕ ਵੱਡੀ ਗੱਲ ਆ, ਕਿਉਂਕਿ ਅੱਜ ਕੱਲ੍ਹ ਲੜਕੀਆਂ ਦੇ ਵਿੱਚ ਕੀ ਲੜਕਿਆਂ ਦੇ ਵਿੱਚ ਵੀ ਇੱਕ ਐਨਰਜੀ ਲੈਵਲ ਬਹੁਤ ਲੋ ਹੋ ਰਿਹਾ।
ਹੂੰ ਹੂੰ ਹਾਂਜੀ।
ਵਿਟਾਮਿਨ ਬੀ ਟਵੈਲਵ ਹੈ ਨਹੀਂ, ਵਿਟਾਮਿਨ ਡੀ ਦੀ ਮਾਤਰਾ ਹੈ ਨਹੀਂ, ਇਹ ਜਿਹੜੇ ਮਿਨਰਲ ਵਿਟਾਮਿਨਸ ਬਾਡੀ 'ਚ ਘਟਦੇ ਆ ਉਹਨੂੰ ਕਈ ਤਾਂ ਯੂਥ ਯੰਗਸਟਰ ਮੰਨਦੇ ਹੀ ਨਹੀਂ ਗੱਲ ਨੂੰ, ਉਹ ਉਹਨਾਂ ਨੂੰ ਪਤਾ ਹੀ ਨਹੀਂ, ਕਿਉਂਕਿ ਅੱਗੇ ਆਪਾਂ ਘਰਾਂ ਦੇ ਵਿੱਚ ਦੇਖਿਆ ਕਿੰਨਾ ਪੌਸ਼ਟਿਕ ਖਾਣਾ ਆਪਣੇ ਬਣਦਾ ਸੀ, ਆਪਾਂ ਖਾਂਦੇ ਸੀ, ਐਂ ਮੱਖਣ ਤਾਂ ਵੀ ਤੈਰਦਾ ਹੀ ਰਹਿੰਦਾ ਸੀ ਪਰੌਂਠਿਆਂ ਦੇ ਉੱਪਰ।
ਹਾਂਜੀ। ਹੂੰ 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 ਹੂੰ
ਹੁਣ ਕੀ ਆ, ਹੁਣ ਉਹ ਠੀਕ ਆ, ਉਹ ਜਗ੍ਹਾ ਚੀਜ਼ ਨੇ ਲੈ ਲਈ, ਬਰਗਰ ਵਗੈਰਾ ਨੇ ਲੈ ਲਈ, ਹੋਰ ਮੈਂ ਕਹਿੰਦਾ ਇਹ ਵੀ ਖਾਣੀ ਚਾਹੀਦੀਆਂ ਨੇ ਚੀਜ਼ਾਂ ਜਿਹੜੀਆਂ ਬਣੀਆਂ ਨੇ, ਪਰ ਸਾਨੂੰ ਆਪਣੇ ਖਾਣੇ ਤੋਂ ਹਟਣਾ ਨਹੀਂ ਚਾਹੀਦਾ।
ਹੂੰ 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 ਹੂੰ
ਲੱਸੀ ਲੁੱਸੀ ਜਿਹੜੀ ਦਹੀਂ ਦੀ ਲੱਸੀ ਹੈ, ਜਾਂ ਜੇ ਤੁਸੀਂ ਕਹੋ ਵੀ ਚਾਟੀ ਦੀ ਲੱਸੀ ਹੈ, ਵਾਲਾਂ ਨੂੰ ਉਹਦੇ ਨਾਲ ਵਾਸ਼ ਕੀਤਾ ਜਾਵੇ, ਵਾਲਾਂ 'ਚ ਲਾਈ ਜਾਵੇ, ਖਾਈ ਜਾਵੇ, ਪੀਤੀ ਜਾਵੇ, ਤਾਂ ਮਤਲਬ ਹੀ ਨਹੀਂ ਇਹ ਪ੍ਰੋਬਲਮ ਰਹਿ ਜਾਣ।
ਹੂੰ ਹੂੰ
ਪਰ ਫਿਰ ਵੀ ਜਿਹੜੇ ਲੋਕੀ ਇੱਦਾਂ ਦੇ ਨੇ ਉਹ ਕਹਿੰਦੇ ਨੇ ਜੀ ਅਸੀਂ ਇੰਨੇ ਝੰਜਟ ਕਿੱਥੋਂ ਕਰੀਏ, ਕੀ ਕਰੀਏ।
ਹੂੰ ਹੂੰ
ਜਿਵੇਂ ਤੁਹਾਡਾ ਕੋਲ ਹੁਣ ਤੁਸੀਂ ਸੁਬਾਹ ਨਿਕਲ ਜਾਣਾ ਜੀ, ਰਾਤ ਨੂੰ ਤੁਹਾਨੂੰ ਇਹ ਵੀ ਨਹੀਂ ਪਤਾ ਕਿੱਥੇ ਸਟੇ ਆ, ਕੀ ਹੋਣਾ।
ਹੂੰ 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 ਹੂੰ
ਇਸ ਤਰ੍ਹਾਂ ਅੱਜ ਦੇ ਯੂਥ ਦਾ ਵੀ ਇਹੀ ਹਾਲ ਆ, ਕੋਈ ਸਟੱਡੀ 'ਚ ਬਿਜ਼ੀ ਆ, ਕੋਈ ਕਿਤੇ ਬਿਜ਼ੀ ਆ, ਉਹਨਾਂ ਕੋਲ ਸਮਾਂ ਨਹੀਂ। ਉਹਨਾਂ ਵਾਸਤੇ ਜਿਹੜਾ ਸਾਡੇ ਵੈਦ ਜੀ ਨੇ ਕੰਮ ਕਰਿਆ, ਇਹ ਤਾਂ ਸੀਗਾ ਘਰੇਲੂ ਇੱਕ ਉਪਚਾਰ ਜਿਹੜਾ ਮੈਂ ਦੱਸਿਆ, ਇਹਨੂੰ ਵੀ ਨੋਟ ਕਰਕੇ ਰੱਖੋ, ਜਦੋਂ ਸਮਾਂ ਮਿਲੇ, ਮੈਂ ਕਹਿੰਦਾ ਸੈਟਰਡੇ ਸੰਡੇ ਕਦੇ ਵੀ ਕਰੋ, ਤਾਂ ਇਹਦੇ ਨਾਲ ਬੜਾ ਫਾਇਦਾ ਹੋਊਗਾ।
ਹਾਂਜੀ। ਹੂੰ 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 ਹੂੰ
ਔਰ ਸਾਡੇ ਜਿਹੜੇ ਵੈਦ ਆ ਉਹ ਬਹੁਤ ਸੋਹਣੀਆਂ ਚੀਜ਼ਾਂ ਬਣਾਉਂਦੇ ਨੇ ਇਹਦੇ ਲਈ। ਤੁਸੀਂ ਕਦੀ ਨਾ ਸਰਚ ਕਰਿਓ ਸਾਡਾ W W W dot Vaidwan dot com ਤੇ ਜਾ ਕੇ, ਉਹਦੇ ਤੇ ਇਹ ਪਾਇਆ ਹੋਇਆ ਕੇਸ਼ ਕੰਜਕ ਹੇਅਰ ਆਇਲ।
ਹੂੰ
ਕੇਸ਼ ਕੰਜਕ ਮਤਲਬ ਇਹਨੂੰ ਕੰਜਕ ਨੂੰ ਇੱਕ ਗਰਲਸ ਦੇ ਨਾਲ ਜੋੜਿਆ ਗਿਆ। ਕੇਸ਼ ਕੰਜਕ ਹੇਅਰ ਆਇਲ, ਇਹ ਇੱਕ ਇਸ ਤਰ੍ਹਾਂ ਦੀ ਬੋਟਲ ਹੈ।
ਹਾਂਜੀ,
ਮੈਂ ਤੁਹਾਨੂੰ ਦਿਖਾਵਾਂ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪਾਈਆਂ ਗਈਆਂ ਨੇ। ਜਿਵੇਂ ਮੇਨ ਇਹ ਤਿਲਾਂ ਦੇ ਤੇਲ ਦਾ ਬੇਸ ਹੁੰਦਾ, ਤਿਲਾਂ ਦਾ ਤੇਲ ਦਾ ਬੇਸ ਹੁੰਦਾ, ਤੇ ਫਿਰ ਇਹਦੇ ਵਿੱਚ ਇੱਕ ਪਾਇਆ ਜਾਂਦਾ ਮਤਲਬ ਜਿਹਨੂੰ ਅਸੀਂ ਓਨੀਅਨ ਦਾ ਕਹਿੰਦੇ ਰਸ, ਓਨੀਅਨ ਪਿਆਜ਼ ਦਾ ਰਸ, ਤੇ ਫਿਰ ਇਹਦੇ ਵਿੱਚ ਬਹੁਤ ਸਾਰੀਆਂ ਜੜੀ ਬੂਟੀਆਂ ਨੇ, ਭਰਿੰਗਰਾਜ ਹੋ ਗਿਆ, ਕਾਲਮੇਘ ਹੋ ਗਿਆ, ਜਿਹੜੀਆਂ ਚੀਜ਼ਾਂ ਮਤਲਬ ਸਾਡੇ ਵਾਲਾਂ ਦਾ ਪੋਸ਼ਣ ਕਰਦੀਆਂ ਨੇ। ਜਿਵੇਂ ਵਾਲ ਝੜਦੇ ਆ, ਟੁੱਟਦੇ ਆ, ਦੋ ਮੂੰਹੇ ਹੋ ਜਾਂਦੇ ਆ, ਵਾਲਾਂ ਦੇ ਵਿੱਚ ਐ ਜੂੜੀ ਜੀ ਬਣ ਜਾਂਦੀ ਆ, ਰੁੱਖੇ ਜਿਹੇ ਹੋ ਜਾਂਦੇ ਆ ਨਾ ਉਮਰ ਤੋਂ ਪਹਿਲਾਂ। ਕਈ ਗਰਲਜ਼ ਨੂੰ ਇਹ ਹੁੰਦਾ ਵੀ ਮੈਂ ਤੇ ਹਲੇ ਮੇਰੀ ਉਮਰ ਕੁਛ ਵੀ ਨਹੀਂ, ਉਮਰ ਤੋਂ ਪਹਿਲਾਂ ਹੀ ਬੁਢਾਪਾ ਜਿਹਾ ਦਿਖਣ ਲੱਗ ਜਾਂਦਾ ਵਾਲਾਂ ਦੇ, ਕੁਛ ਵੀ ਲਾਈ ਜਾਓ। ਉਹਨਾਂ ਲਈ ਇਹ ਕੇਸ਼ ਕੰਜਕ ਹੇਅਰ ਆਇਲ ਜਿਹੜਾ ਹੈਗਾ ਇਹ ਬਹੁਤ ਹੀ ਬੈਸਟ ਬਣਿਆ। ਇਹਦੇ ਉੱਤੇ ਸਪੈਸ਼ਲ ਲਿਖਿਆ ਗੁੱਡ ਫॉर ਹੇਅਰ ਗਰੋਥ, ਮਤਲਬ ਇਹ ਇਹ ਸਭ ਤੋਂ ਬੈਸਟ ਆ।
ਗ੍ਰੇ ਹੇਅਰ ਵੀ ਜਲਦੀ ਆ ਜਾਂਦੇ ਆ, ਉਹਦੇ ਲਈ ਵੀ ਬੈਸਟ ਹੈ।
ਉਹਦੇ ਲਈ ਵੀ ਬੈਸਟ ਹੈ ਜੀ, ਉਹਦੇ ਲਈ ਇਸ ਤੋਂ ਵੀ ਬੈਸਟ ਮਤਲਬ ਮੈਂ ਤੁਹਾਨੂੰ ਦੱਸ ਦਿੰਦਾ ਜਿਹੜਾ ਅਸੀਂ ਘਰੇਲੂ ਉਪਚਾਰ ਦੱਸਿਆ, ਜਿਵੇਂ ਤ੍ਰਿਫਲਾ ਲੈ ਲਓ। ਤ੍ਰਿਫਲਾ ਪਾਊਡਰ ਜਿਹੜਾ ਹੈਗਾ ਨਾ ਜੀ, ਉਹ ਇੱਕ ਵਾਲਾਂ ਦਾ ਪੋਸ਼ਕ ਹੈ, ਮਤਲਬ ਖਾਦ ਹੈ ਉਹ ਵਾਲਾਂ ਦੀ। ਜਿਵੇਂ ਕਹਿ ਲਓ ਕਿ ਤ੍ਰਿਫਲਾ ਪਾਊਡਰ ਲੈ ਲਿਆ ਸੀ ਇੱਕ ਚਮਚ, ਉਹਨੂੰ ਪਾਣੀ ਦੇ ਵਿੱਚ ਘੋਲ ਲਿਆ ਰਾਤੀ ਤੇ ਸਵੇਰੇ ਉੱਠ ਕੇ ਉਹਦੇ ਨਾਲ ਵਾਲ ਵਾਸ਼ ਕਰ ਲਏ। ਸਭ ਤੋਂ ਸੌਖਾ ਤਰੀਕਾ ਇਹ ਵੀ ਹੈ।
ਓਕੇ।
ਔਰ ਉਸੇ ਪਾਣੀ ਦੇ ਵਿੱਚੋਂ ਅਸੀਂ ਅੱਧਾ ਪਾਣੀ ਕੱਢ ਕੇ ਉਹਨੂੰ ਅਗਰ ਦੂਸਰੀ ਕਟੋਰੀ 'ਚ ਰੱਖ ਕੇ ਉਹ ਪੀ ਲਈਏ ਤਾਂ ਜਿਹੜਾ ਬਚਿਆ ਹੋਇਆ ਨੀਚੇ ਗਾਦ ਜਿਹਾ ਹੁੰਦਾ ਉਹਨੂੰ ਵਾਲਾਂ 'ਚ ਰਗੜ ਦਈਏ ਤੇ ਪਾਣੀ ਨਾਲ ਉਹਨੂੰ ਵਾਸ਼ ਉਸੇ ਨਾਲ ਕਰਕੇ ਜਦੋਂ ਸੁੱਕ ਜਾਣ ਤਾਂ ਤੁਸੀਂ ਉਸ ਤੋਂ ਬਾਅਦ ਵਾਲਾਂ ਨੂੰ ਨਾਰਮਲ ਪਾਣੀ ਨਾਲ ਵਾਸ਼ ਕਰੋ। ਲੋਕੀ ਸਾਬਣ ਬਹੁਤ ਯੂਜ਼ ਕਰਦੇ ਆ।
ਸ਼ੈਂਪੂ ਕਰ ਸਕਦੇ ਆ?
ਸ਼ੈਂਪੂ ਕਰ ਸਕਦੇ ਆ।
ਓਕੇ।
ਸ਼ੈਂਪੂ ਵੀ ਹਰਬਲ ਹੋਣਾ ਚਾਹੀਦਾ, ਆਯੁਰਵੈਦਿਕ ਹੋਣਾ ਚਾਹੀਦਾ, ਇਹ ਨਹੀਂ ਕਿ ਐਵੇਂ ਨਾਰਮਲ ਹੁਣ ਜਿਵੇਂ ਜਿਵੇਂ ਅਸੀਂ ਸ਼ੈਂਪੂ ਦਿੰਦੇ ਆ, ਇਹ ਬਹੁਤ ਰੇਅਰ ਕੰਪਨੀਆਂ ਦਿੰਦੀਆਂ ਨੇ ਜੀ ਇਸ ਤਰ੍ਹਾਂ ਦੇ ਸ਼ੈਂਪੂ। ਇਹ ਨਾਰਮਲ ਸ਼ੈਂਪੂ ਨਹੀਂ ਹੈਗਾ, ਇਹਦੀ ਕਾਸਟ ਵੀ ਮਤਲਬ ਇੱਕ ਪੇ ਕਰਨੀ ਪੈਂਦੀ ਹੈ ਕਸਟਮਰ ਨੂੰ ਕਿ ਉਹਨੂੰ ਪਤਾ ਹੁੰਦਾ ਕਿ ਮੈਨੂੰ ਕੀ ਮਿਲ ਰਿਹਾ। ਇਹ ਜਿਵੇਂ ਹੇਅਰ ਸ਼ੈਂਪੂ ਹੈ, ਇਹ ਵਾਲਾਂ ਦੇ ਵਿੱਚ ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਸੋਲਵ ਕਰਦਾ। ਕਈਆਂ ਦੇ ਸਕੈਲਪ ਰਹਿੰਦਾ ਨਾ ਵਿੱਚ ਡੈਂਡਰਫ ਵਗੈਰਾ, ਹਾਂ ਇਨਫੈਕਸ਼ਨ ਹੁੰਦੀ ਹੈ, ਕੀੜਾ ਲੱਗ ਜਾਂਦਾ, ਉਹ ਚੀਜ਼ ਨੂੰ ਵੀ ਕਵਰ ਕਰਦਾ। ਤੇ ਇਹਦੇ ਵਿੱਚ ਆਂਵਲਾ ਹੈਗਾ, ਉਸ ਤੋਂ ਬਾਅਦ ਰੀਠੇ ਦਾ ਪਾਊਡਰ, ਸਿੱਕਾਕਾਈ ਹੈਗਾ, ਐਲਮੰਡ ਆਇਲ ਹੈਗਾ, ਇਹ ਮੇਨ ਬੇਸ ਇਹਦਾ। ਇਹਦੇ ਚ ਐਲਮੰਡ ਆਇਲ, ਤੁਲਸੀ, ਫਿਰ ਇਹਦੇ ਵਿੱਚ ਹੋਰ ਓਨੀਅਨ ਦਾ ਪਿਆਜ਼ ਹੋ ਗਿਆ, ਨਿੰਮ ਦੇ ਲੀਵ ਹੋ ਗਏ। ਇਹੋ ਚੀਜ਼ਾਂ ਨੇ ਜਿਹੜੀਆਂ ਮਤਲਬ ਕਿ ਵਾਲਾਂ ਦੀ ਲਾਈਫ ਬਣਾ ਦਿੰਦੀਆਂ ਨੇ। ਇਦਾਂ ਦੇ ਸ਼ੈਂਪੂ ਜਦੋਂ ਲੋਕੀ ਯੂਜ਼ ਕਰਦੇ ਆ। ਹੁਣ ਇਹਨੂੰ ਵੀ ਤੁਸੀਂ, ਮੈਂ ਤਾਂ ਇਹੀ ਕਹਿਣਾ ਹੁੰਦਾ, ਜਿਹੜੇ ਮਿਲ ਲੈਂਦੇ ਆ ਲੋਕੀ ਉਹ ਤੇ ਲੈ ਕੇ ਜਾਂਦੇ ਆ ਸਾਡੇ ਆਫਿਸ ਚੋਂ, ਜਿਹੜੇ ਨਹੀਂ ਮਿਲ ਸਕਦੇ ਉਹਨਾਂ ਨੂੰ ਸਾਡੇ ਜਿਹੜੇ ਸਕੈਨਰ ਹੈਗੇ ਆ ਸਕਰੀਨ ਦੇ ਉੱਤੇ ਆ ਰਹੇ ਆ, ਸਕੈਨ ਕਰਕੇ ਇੱਕ ਇੱਕ ਪ੍ਰੋਡਕਟ ਜਿਹੜਾ ਹੈਗਾ ਅਵੇਲੇਬਲ ਹੋ ਜਾਂਦਾ।
ਸਰ ਇੱਕ ਜਿਵੇਂ ਪਹਿਲਾਂ ਤਾਂ ਇਦਾਂ ਹੁੰਦਾ ਸੀਗਾ ਕਿ ਦਾਦੀਆਂ ਨਾਨੀਆਂ ਤੋਂ ਜਿਵੇਂ ਤੁਸੀਂ ਗੱਲ ਸ਼ੁਰੂ ਕੀਤੀ ਕਿ ਜਦੋਂ ਉਹ ਸਾਡੇ ਤੇਲ ਤੇ ਵਾਲ ਮਤਲਬ ਵਾਲਾਂ ਤੇ ਤੇਲ ਲਾਉਂਦੇ ਹੁੰਦੇ ਸੀ, ਦੋ ਦੋ ਦਿਨ ਵੀ ਤੇਲ ਰੱਖ ਲੈਂਦੇ ਹੁੰਦੇ ਸੀ। ਹੁਣ ਅੱਜ ਕੱਲ੍ਹ ਕਹਿੰਦੇ ਨੇ ਵੀ ਤੁਹਾਨੂੰ ਘੰਟੇ ਕੁ ਤੋਂ ਵੱਧ ਲਾਉਣਾ ਨਹੀਂ ਚਾਹੀਦਾ ਤੇਲ, ਵੀ ਉਹ ਹਾਨੀਕਾਰਕ ਹੈ। ਕੀ ਇਹ ਸੱਚ ਹੈਗਾ ਵੀ ਸਾਨੂੰ ਤੇਲ
ਜਿਹੜਾ ਸੱਚ ਸੀ ਉਹ ਤੁਹਾਡੇ ਮੂੰਹ ਚੋਂ ਨਿਕਲ ਗਿਆ ਵੀ ਤੇਲ ਤੇ ਵਾਲ। ਅੱਗੇ ਸੱਚੀ ਤੇਲ ਦੇ ਉੱਤੇ ਹੀ ਵਾਲ ਲਾਉਂਦੇ ਸੀ, ਪਤਾ ਇੰਨਾ ਤੇਲ ਲਾ ਦਿੰਦੇ ਸੀ ਉਹ ਚੋਂਦਾ ਰਹਿੰਦਾ ਸੀ।
ਹਾਂਜੀ ਬਿਲਕੁਲ। ਤੇ ਕਈ ਲੋਕ ਤਾਂ ਇਦਾਂ ਹਫਤਾ ਹਫਤਾ ਰੱਖਦੇ ਸੀ ਤੇ ਬਸ ਕੱਲਾ ਸੰਡੇ ਵਾਲੇ ਦਿਨ ਵਾਸ਼ ਕਰਦੇ ਹੁੰਦੇ ਸੀਗੇ। ਹਾਂਜੀ।
ਉਹ ਨਾ ਜਿਹੜਾ ਆਇਲ ਮਤਲਬ ਤੇਲ ਦੇ ਉੱਤੇ ਵਾਲ ਲਾਉਣ ਵਾਲੀ ਗੱਲ ਹੈ, ਵਾਕਈ ਸੱਚਾਈ ਤੁਹਾਡੇ ਮੂੰਹੋਂ ਨਿਕਲੀ ਔਰ ਮੈਂ ਇਸ ਗੱਲ ਨੂੰ ਪਕੜਿਆ ਵੀ ਤਾਂ ਹੀ ਹੈ ਕਿ ਇਹ ਹੁੰਦਾ ਸੀ, ਸਾਡੇ ਨਾਲ ਵੀ ਹੋਇਆ।
ਹਾਂਜੀ।
ਤਾਂ ਹੀ ਅੱਜ ਅਸੀਂ ਵੀ ਪੰਜਾਹ ਸੱਠ ਸਾਲ ਦੀ ਉਮਰ 'ਚ ਇੰਨੀ ਕੁ ਖੇਤੀ ਸੰਭਾਲੀ ਹੋਈ ਹੈ, ਇਹ ਉਦੋਂ ਦਾ ਇਹਨਾਂ ਨੂੰ ਲੱਗਿਆ ਹੋਇਆ ਸਭ ਕੁਝ। ਤੇ ਇੱਕ ਚੀਜ਼ ਵੱਡੀ ਆ ਕਿ ਜਿਹੜਾ ਦਾਦੀਆਂ ਨਾਨੀਆਂ ਸਾਡੇ ਤੇਲ ਲਾਉਂਦੀਆਂ ਸੀ, ਅਗਰ ਉਸ ਤਰ੍ਹਾਂ ਅੱਜ ਵੀ ਯੂਜ਼ ਹੋ ਜੇ ਤੇਲ, ਚਾਹੇ ਸਰੋਂ ਦਾ ਹੀ ਹੋ ਜੇ, ਤਿਲਾਂ ਦਾ ਤੇਲ ਹੋ ਜੇ, ਜੈਤੂਨ ਦਾ ਤੇਲ ਹੋ ਜੇ, ਕੋਈ ਵੀ ਤੇਲ ਹੋ ਜੇ, ਇਹਨਾਂ ਦੇ ਵਿੱਚੋਂ ਕੋਕੋਨਟ ਆਇਲ ਉਹਨਾਂ ਸਾਰਿਆਂ ਦਾ ਹੀ ਗੁਰੂ ਹੈ। ਕਿਉਂਕਿ ਨਾਰੀਅਲ ਤੇਲ ਜਿਹੜਾ ਹੈਗਾ, ਚਲੋ ਗੱਲਾਂ ਚੋਂ ਗੱਲ ਨਿਕਲੀ ਹੈ, ਨਾਰੀਅਲ ਤੇਲ ਜਿਵੇਂ ਸਾਡੇ ਵੀਹ ਨਾਖੂਨ ਹੈ, ਦਸ ਪੈਰਾਂ ਦੇ, ਦਸ ਹੱਥਾਂ ਦੇ, ਤੇ ਉਹਨਾਂ ਦੇ ਵਿੱਚ ਅਗਰ ਉਹਨੂੰ ਡਿਪ ਕੀਤਾ ਜਾਏ, ਜਿੱਦਾਂ ਮਤਲਬ ਕਾਟਨ ਲੈ ਕੇ ਮਤਲਬ ਨੌਹਾਂ ਨੌਹਾਂ ਨੂੰ ਤੇਲ 'ਚ ਹੀ ਡਿਪ ਕਰ ਦਿੱਤਾ ਜਾਵੇ, ਤਾਂ ਉਹ ਇੱਕ ਪੋਸ਼ਣ ਹੈ ਸਾਡੀ ਸਕਿਨ ਦਾ। ਫਿਰ ਉਹਨੂੰ ਅਗਰ ਸਕਿਨ ਤੇ ਮਾਲਿਸ਼ ਕੀਤਾ ਜਾਵੇ ਤਾਂ ਮੇਰਾ ਖਿਆਲ ਹੈ ਵੀ ਉਮਰ ਤੇ ਇੱਕ ਆਪਣਾ ਕੰਮ ਕਰਦੀ ਕਰਦੀ ਹੈ, ਪਰ ਉਮਰ ਤੋਂ ਪਹਿਲਾਂ ਸਕਿਨ ਕਦੇ ਬੁੱਢੀ ਨਹੀਂ ਹੋ ਸਕਦੀ। ਮਤਲਬ ਚਮੜੀ ਦੇ ਉੱਤੇ ਇੰਨੀ ਗਲੋ ਰਹੂਗੀ ਰਹੂਗੀ ਜਿੰਨੀ ਹੋਣੀ ਚਾਹੀਦੀ ਆ। ਤੇ ਉਹ ਉਹ ਚੀਜ਼ ਇੱਕ ਸਭ ਤੋਂ ਬੈਸਟ ਹੈ ਕਿ ਤੇਲ ਜਿਹੜਾ ਹੈਗਾ ਬਾਡੀ ਤੇ ਵੀ ਲੱਗਣਾ ਚਾਹੀਦਾ, ਹੇਅਰ ਤੇ ਵੀ ਲੱਗਣਾ ਚਾਹੀਦਾ। ਔਰ ਜੇ ਕਿਤੇ ਤੁਸੀਂ ਆਪਣੀ ਧੁੰਨੀ ਦੇ ਵਿੱਚ ਤੇਲ ਪਾ ਲਓ, ਨਾਭੀ ਦੇ ਵਿੱਚ ਤੇਲ ਇਦਾਂ ਸੈਂਟਰ ਦੇ ਵਿੱਚ, ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਔਰ ਇੱਕ ਮੈਂ ਹੋਰ ਗੱਲਾਂ ਕਹਿਣਾ ਹੁੰਦਾ, ਕਈ ਵਾਰੀ ਲੋਕਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ, ਕਹਿੰਦੇ ਜਦੋਂ ਦੇ ਅਸੀਂ ਕਰ ਰਹੇ ਹਾਂ ਸਾਨੂੰ ਬਹੁਤ ਚੀਜ਼ਾਂ 'ਚ ਫਾਇਦਾ ਹੋਇਆ। ਵੀ ਐਦਾਂ ਸਰੋਂ ਦਾ ਤੇਲ ਲੈਣਾ ਹੱਥ ਦੇ ਉੱਪਰ, ਸਵੇਰ ਜਦੋਂ ਨਹਾਉਣ ਵੜਦੇ ਆਪਾਂ ਬਾਥਰੂਮ 'ਚ, ਉਦੋਂ ਉਦੋਂ ਕਿਹੜਾ ਕੋਈ ਦੇਖਦਾ, ਜੋ ਮਰਜ਼ੀ ਕਰੀ ਜਾਓ, ਉੱਥੇ ਲੈ ਕੇ ਇਦਾਂ ਕਰਕੇ ਥੋੜਾ ਜਿਹਾ ਐ ਨੱਕ ਤੇ ਇਦਾਂ ਥੋੜਾ ਜਿਹਾ ਬਸ ਨੱਕ ਦੀਆਂ ਅਗਲੇ ਹਿੱਸੇ ਤੇ ਲੱਗਣਾ, ਐਸੇ ਤਰ੍ਹਾਂ ਕੰਨ ਦੇ ਵਿੱਚ ਦੋਨੋਂ ਸਾਈਡਾਂ ਤੇ, ਔਰ ਇਹਨੂੰ ਧੁੰਨੀ ਦੇ ਵਿੱਚ ਲਗਾ ਕੇ ਹੱਥਾਂ ਤੇ ਐ ਮਲ ਕੇ ਆਪਣੇ ਨਹੁੰਆਂ ਨੂੰਹਾਂ ਨੂੰ ਚੰਗੀ ਤਰ੍ਹਾਂ ਰਗੜ ਲਓ, ਤਾਂ ਉਸ ਤੋਂ ਬਾਅਦ ਨਹਾ ਲਓ, ਕੋਈ ਦਿੱਕਤ ਨਹੀਂ। ਇਹ ਤੁਹਾਡਾ ਜਿਹੜਾ ਇੱਕ ਅੱਧੇ ਸਕਿੰਟ ਦਾ ਜਾਂ ਮਿੰਟਾਂ ਦਾ ਕੰਮ ਵੀ ਹੈ ਨਾ, ਜਦੋਂ ਤੁਸੀਂ ਲਾਈਫ ਟਾਈਮ ਕਰੋਗੇ ਤੁਹਾਨੂੰ ਪਤਾ ਲੱਗੂਗਾ ਕਿ ਇਹਦੇ ਕਿੰਨੇ ਬੈਨੀਫਿਟ ਆਪਾਂ ਨੂੰ ਮਿਲਦੇ ਆ। ਇਹ ਹੋ ਗਈ ਵਾਲਾਂ ਦੀ ਗੱਲ, ਸਕਿਨ ਦੀ ਗੱਲ। ਤਾਂ ਇਹਦੇ ਵਾਸਤੇ ਜਿਹੜੀਆਂ ਮੈਂ ਚੀਜ਼ਾਂ ਮੇਰੇ ਕੋਲ ਜਿੰਨਾ ਕੁ ਖਜ਼ਾਨਾ ਸੀ ਮੈਂ ਦੱਸ ਪਾਇਆ, ਪਰ ਸਾਡਾ ਜਿਹੜਾ ਇਹਦੇ ਚ ਹੇਅਰ ਆਇਲ ਹੈ, ਕੇਸ਼ ਕੰਜਕ, ਸਾਡਾ ਜਿਹੜਾ ਸ਼ੈਂਪੂ ਹੈ, ਹੇਅਰ ਸ਼ੈਂਪੂ ਹੈ, ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਗੁੱਡ, ਮਤਲਬ ਲੋਕੀ ਲੈ ਕੇ ਜਾਂਦੇ ਆ ਵੀ ਗੋਇਲ ਸਾਹਿਬ ਇਹ ਸਾਨੂੰ ਦੇ ਦਿਓ, ਔਰ ਇਹਨਾਂ ਦੇ ਫਾਇਦੇ ਬਹੁਤ ਹੁੰਦੇ ਆ।
ਸਰ ਬਿਊਟੀ ਦੀ ਆਪਾਂ ਗੱਲ ਕਰਦੇ ਹਾਂ, ਜਿੱਦਾਂ ਮੈਨੂੰ ਬਹੁਤ ਪ੍ਰੋਬਲਮ ਹੈ ਐਕਨੇ ਦੀ, ਤੇ ਮੈਨੂੰ ਜਿੱਦਾਂ ਹਸ਼ਨੀਤ ਨੇ ਕਿਹਾ ਕਿ ਆਇਲ ਨਹੀਂ ਲਗਾ ਸਕਦੇ, ਮੈਨੂੰ ਡਾਕਟਰ ਹੀ ਮੈਨੂੰ ਮਨਾ ਕਰਦੇ ਨੇ ਕਿ ਤੁਸੀਂ ਆਇਲ ਨਾ ਲਗਾਓ, ਮਤਲਬ ਘੱਟ ਲਗਾਓ ਅਗਰ ਲਗਾਉਣਾ ਵੀ ਆ। ਤੇ ਐਕਨੇ ਲਈ ਆਪਾਂ ਕੀ ਕਰ ਸਕਦੇ ਹਾਂ?
ਐਕਨੇ ਵਾਸਤੇ ਨਾ ਮੈਂ ਤੁਹਾਨੂੰ ਇੱਕ ਸਕਿਨ ਕੇਅਰ, ਵੈਸੇ ਮੈਂ ਚਲੋ ਸਿੱਧਾ ਤੁਹਾਨੂੰ ਮੈਂ ਪ੍ਰੋਡਕਟ ਇਸ ਲਈ ਦੱਸਿਆ ਕਿ ਤੁਸੀਂ ਆਪਦੀ ਪ੍ਰੋਬਲਮ ਸ਼ੇਅਰ ਕੀਤੀ ਹੈ। ਮੈਂ ਤੁਹਾਨੂੰ ਜੇ ਘਰੇਲੂ ਉਪਚਾਰ ਦੱਸੂਗਾ ਸ਼ਾਇਦ ਤੁਹਾਡੇ ਕੋਲ ਨਾ ਸਮਾਂ ਨਹੀਂ ਹੋਊਗਾ, ਕਿਉਂਕਿ ਤੁਸੀਂ ਫਿਲਮਾਂ ਦੇ ਸਿਸਟਮ ਦੇ ਵਿੱਚ ਇੰਨੇ ਬਿਜ਼ੀ ਹੋ, ਔਰ ਫਿਰ ਤੁਸੀਂ ਅੱਜ ਕੱਲ੍ਹ ਲਾਈਟ ਵੀ ਫੇਸ ਕਰਨੀ ਹੈ ਹਰ ਤਰ੍ਹਾਂ ਦੀ, ਹਰ ਤਰ੍ਹਾਂ ਦੇ ਕੰਮ, ਅੱਛਾ ਹਰ ਜਗ੍ਹਾ ਤੇ ਮੇਕਅਪ ਵੀ ਅਲੱਗ-ਅਲੱਗ ਹੋਣੇ ਆ, ਤਾਂ ਉਹ ਤੁਹਾਨੂੰ ਰਹੂਗੀ ਪ੍ਰੋਬਲਮ। ਇਹਨੂੰ ਖਤਮ ਕਰਨ ਵਾਸਤੇ ਇੱਕ ਤਾਂ ਨਾਭੀ ਟੱਚ ਆਇਲ ਆਉਂਦਾ ਆਪਣਾ, ਮੈਂ ਤੁਹਾਨੂੰ ਦਿਆਂਗਾ, ਤੁਸੀਂ ਲੈ ਕੇ ਜਾਈਓ।
ਓਕੇ,
ਅੱਜ ਆਪਾਂ ਹੁਣ ਹਲੇ ਦਰਸ਼ਕਾਂ ਨੂੰ ਦੱਸਦੇ ਹਾਂ ਤੇ ਤੁਹਾਡੇ ਥਰੂ ਲੋਕਾਂ ਨੂੰ ਕਾਫੀ ਚੀਜ਼ਾਂ 'ਚ ਪਤਾ ਲੱਗੂਗਾ। ਇਹ ਨਾਭੀ ਟੱਚ ਆਇਲ ਆ।
ਓਕੇ।
ਇਹਦੇ ਵਿੱਚ ਨਾ ਇੱਕ ਤਾਂ ਲਸਣ ਇੱਕ ਪਿਆਜ਼ ਤੇ ਕਾਲੀ ਸਰੋਂ, ਕਾਲੀ ਸਰੋਂ ਦਾ ਤੇਲ, ਉਹਦਾ ਐਕਸਟ੍ਰੈਕਟ ਲੈ ਕੇ ਬਣਦਾ ਜੀ ਇਹ।
ਜੀ, ਓਕੇ,
ਇਹਨੂੰ ਜਦੋਂ ਤੁਸੀਂ ਨਾਭੀ ਚ ਲਾਓਗੇ, ਜਿੰਨੀ ਇਨਫੈਕਸ਼ਨ ਹੈ ਸਾਡੀ ਸੀਰਮ ਦੇ ਵਿੱਚ, ਇੱਕ ਨਾ ਤੁਸੀਂ ਦੇਖਿਆ ਹੋਊਗਾ ਜਦੋਂ ਆਪਣੀ ਸਕਿਨ ਹੈ ਕੱਟਦੀ ਹੈ ਕਦੇ, ਆਪਾਂ ਬਚਪਨ ਤੋਂ ਦੇਖਦੇ ਆ ਰਹੇ ਹਾਂ ਕਦੇ ਨਾ ਕਦੇ ਕੱਟੀ ਫੱਟੀ ਸਾਰਿਆਂ ਦੀ ਹੁੰਦੀ ਹੈ ਸਕਿਨ ਇਹ, ਤਾਂ ਉਹਦੇ ਵਿੱਚ ਨਾ ਇੱਕ ਰੈੱਡ ਬਲੱਡ ਦੀ ਜਗ੍ਹਾ ਇੱਕ ਵਾਈਟ ਜਿਹਾ ਪਲਾਜ਼ਮਾ ਨਿਕਲਦਾ। ਕਦੀ ਆਪਾਂ ਦੇਖਿਆ ਉਹ ਪਾਣੀ ਚਿੱਟਾ ਜਿਹਾ ਆਉਂਦਾ, ਉਹ ਸਾਡੀ ਬਾਡੀ ਦਾ ਉਹ ਸਕਿਨ ਦਾ ਸੀਰਮ ਹੈ। ਉਹਦੇ 'ਚ ਜਦੋਂ ਇਨਫੈਕਸ਼ਨ ਰਹਿੰਦਾ ਤਾਂ ਇਹ ਚੀਜ਼ਾਂ ਆਉਂਦੀਆਂ ਨੇ। ਅੱਛਾ, ਸਾਨੂੰ ਕਈ ਲੋਕੀ ਟਾਲ ਦਿੰਦੇ ਆ ਤਾਂ ਉਮਰ ਦੀ ਗੱਲ ਹੈ ਜੀ, ਹਲੇ ਤਾਂ ਜਵਾਨੀ ਫੁੱਟਦੀ ਹੈ, ਹੈਨਾ, ਤੇ ਕਈ ਵਾਰ ਇਹ ਹੁੰਦਾ ਵੀ ਪੇਟ ਖਰਾਬ ਹੋਊਗਾ, ਇਦਾਂ ਕਹਿ ਕੇ ਟਾਲਿਆ ਜਾਂਦਾ। ਸੀਰਮ ਦੀ ਇਨਫੈਕਸ਼ਨ ਹੈ, ਉਹਦੇ ਵਾਸਤੇ ਇੱਕ ਤਾਂ ਇਹ ਧੁੰਨੀ 'ਚ ਜਦੋਂ ਤੇਲ ਲੱਗਦਾ ਤਾਂ ਉਹ ਸਾਰੀ ਬਾਡੀ ਦੀ ਸਕਿਨ ਨੂੰ ਗਲੋ ਦਿੰਦਾ, ਕੱਲਾ ਫੇਸ ਨਹੀਂ। ਦੂਸਰਾ ਇਹਦੇ ਵਾਸਤੇ ਸਭ ਤੋਂ ਬੈਸਟ ਜਿਹੜੀ ਚੀਜ਼ ਆ ਉਹ ਹੈਗੀ ਹੈ ਸਕਿਨ ਗਲੋ। ਇਹ ਕੇਅਰ ਇੱਕ ਸਕਿਨ ਟੋਨਰ ਹੈ। ਸਕਿਨ ਟੋਨਰ ਇਹ ਇਹ ਸਿਰਫ ਇੱਕ ਵੈਦਵਾਨ ਕੰਪਨੀ ਹੈ ਆਪਣੀ, ਕਿਸੇ ਦੀ ਨਹੀਂ, ਆਪਣੀ ਹੈ, ਇਹ ਧਿਆਨ ਰੱਖੋ, ਤੁਹਾਡੀ ਸਾਰਿਆਂ ਦੀ ਹੈ। ਇਹ ਕੰਪਨੀ ਆਪਣੀ ਜਿਹੜੀ ਬਣਾਉਂਦੀ ਹੈ ਇਹ ਬਹੁਤ ਬੈਸਟ ਇਹ ਚੀਜ਼ ਪਾਉਂਦੀ ਹੈ। ਇਹਦੇ ਵਿੱਚ ਨਾ ਇੱਕ ਦਾਰੂ ਹਲਦੀ, ਇੱਕ ਨਾ ਮੈਡਮ ਇਹਦੇ ਵਿੱਚ ਬਿੜੰਗ, ਬਿੜੰਗ ਜਿਹੜਾ ਹੈਗਾ ਉਹ ਕੀਟਨਾਸ਼ਕ ਹੈ, ਜੜੀ ਬੂਟੀ ਹੈ, ਉਹ ਮਤਲਬ ਜਰਾਸੀਮ ਨੂੰ ਖਤਮ ਕਰਦੀ ਹੈ। ਇਹ ਜਦੋਂ ਅਸੀਂ ਬਾਡੀ ਤੇ ਲਗਾਉਂਦੇ ਆ ਤਾਂ ਸਾਡੀ ਸਕਿਨ ਜਿਹੜੀ ਕਿਤੇ ਵੀ ਕਿਸੇ ਵੀ ਪ੍ਰੋਬਲਮ 'ਚ ਹੋਵੇ, ਜਿਵੇਂ ਹੁਣ ਤੁਹਾਡੇ ਐਕਨੇ ਆ, ਇਹ ਦੋ ਚੀਜ਼ਾਂ ਤਾਂ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਹੀ ਵੀ ਇਹ ਤੁਹਾਨੂੰ ਲੈਣੀਆਂ ਚਾਹੀਦੀਆਂ, ਸਾਡੇ ਵੈਦ ਜਿਹੜੇ ਬਣਾਉਂਦੇ ਇਹਨਾਂ ਨੂੰ ਬਹੁਤ ਗੁੱਡ। ਤੇ ਇੱਕ ਇਹਦੇ ਵਿੱਚ ਸਭ ਤੋਂ ਵਧੀਆ ਚੀਜ਼ ਤੁਹਾਡੇ ਲਈ ਮੈਂ ਦੱਸ ਦਿੰਦਾ, ਇੱਕ ਤਾਂ ਭੂ ਅੰਮ੍ਰਿਤ ਪਾਊਡਰ ਹੈ।
ਓਕੇ।
ਭੂ ਅੰਮ੍ਰਿਤ ਪਾਊਡਰ ਜਿਹੜਾ ਹੈਗਾ ਉਹਦੇ ਵਿੱਚ ਭੂਮੀ ਆਮਲਾ, ਪਰਵਾਲ ਭਸਮ ਔਰ ਨਾਲ ਉਹਦੇ ਵਿੱਚ ਗੋਦੰਤੀ ਭਸਮ ਦਾ ਮਿਸ਼ਰਣ ਹੈ। ਇਹ ਜਿਹੜੇ ਤਿੰਨ ਚੀਜ਼ਾਂ ਦਾ ਮਿਸ਼ਰਣ ਹੈ ਇਹ ਸਾਡੇ ਲੀਵਰ ਦਾ ਸਭ ਤੋਂ ਬੈਸਟ ਇੱਕ ਟੌਨਿਕ ਆ। ਸਾਡਾ ਜਦੋਂ ਲੀਵਰ ਸਾਫ਼ ਰਹੂਗਾ ਸਾਡੀ ਸਕਿਨ ਤੇ ਇਹ ਪਿੰਪਲ ਪੁੰਪਲ ਦਾ ਕੀ ਹੋਰ ਵੀ ਕੋਈ ਛੇਤੀ ਪ੍ਰੋਬਲਮ ਨਹੀਂ ਆਉਂਦੀ, ਮਤਲਬ ਉਮਰ ਤੋਂ ਪਹਿਲਾਂ ਝੁਰੜੀਆਂ ਵੀ ਨਹੀਂ ਪੈਂਦੀਆਂ। ਮੈਂ ਤੁਹਾਨੂੰ ਦੱਸ ਦਵਾਂ, ਕਈਆਂ ਨੂੰ ਤਾਂ ਉਮਰ 'ਚ ਵੀ ਨਹੀਂ ਪੈਂਦੀਆਂ ਜਾ ਕੇ, ਉਹ ਇੰਨਾ ਸਕਿਨ ਨੂੰ ਗਲੋ। ਔਰ ਜਿਹੜੀਆਂ ਕਿਤੇ ਲੇਡੀਜ਼ ਸਾਡੀਆਂ ਮਾਤਾ ਭੈਣਾਂ ਸੁਣ ਰਹੀਆਂ ਨੇ, ਕਿਸੇ ਨੂੰ ਬੇਬੀ ਹੋਣ ਵਾਲਾ ਹੋਵੇ ਤਾਂ ਉਹਨਾਂ ਦੇ ਜਿਵੇਂ ਪੇਟ ਤੇ ਸਟ੍ਰੈਚ ਮਾਰਕ ਆ ਜਾਂਦੇ ਆ ਨਾ, ਜੇ ਕਿਤੇ ਭੂ ਅੰਮ੍ਰਿਤ ਪਾਊਡਰ ਸਾਡਾ ਰੈਗੂਲਰ ਲੈਂਦੇ ਰਹਿਣ ਉਹ, ਬੇਸ਼ੱਕ ਕੋਈ ਬਿਮਾਰੀ ਹੈ ਨਹੀਂ ਹੈ, ਭੂ ਅੰਮ੍ਰਿਤ ਪਾਊਡਰ ਅੱਜ ਹੀ ਆਰਡਰ ਊਡਰ ਕਰਕੇ ਮੰਗਾ ਲਓ, ਘਰ 'ਚ ਖਤਮ ਨਾ ਹੋਣ ਦਿਓ ਇਹਨੂੰ, ਇਹ ਹੈ ਹੀ ਅੰਮ੍ਰਿਤ ਹੈ। ਔਰ ਇਹ ਸਾਰੀਆਂ ਕੁੜੀਆਂ ਮੁੰਡੇ, ਮੇਲ ਫੀਮੇਲ, ਮਤਲਬ ਬਜ਼ੁਰਗ ਲੇਡੀ, ਹਰ ਵਾਸਤੇ, ਹਰ ਇੱਕ ਵਾਸਤੇ, ਕਿਉਂਕਿ ਤੁਹਾਡਾ ਇੱਕ ਲੀਵਰ ਜਿਹੜਾ ਨਾ ਜੀ ਉਹ ਤੁਹਾਡਾ ਜਿਹਨੂੰ ਅਸੀਂ ਕਹਿੰਦੇ ਹੈਲਥ ਬੈਂਕ ਹੈ, ਜਿਵੇਂ ਕੈਸ਼ ਬੈਂਕ ਹੁੰਦਾ ਨਾ, ਇਹ ਹੈਲਥ ਦਾ ਬੈਂਕ ਹੈ। ਜੋ ਕੁਝ ਬਣਨਾ ਲੀਵਰ ਤੋਂ ਹੀ ਸ਼ੁਰੂ ਹੋਣਾ, ਲੀਵਰ 'ਚ ਹੀ ਖਤਮ ਕਰਨਾ। ਤਾਂ ਲੀਵਰ ਨੂੰ ਸਵਸਥ ਰੱਖਣ ਵਾਸਤੇ ਅਗਰ ਤੁਸੀਂ ਕਿਸੇ ਵੀ ਵਿਦਵਾਨ ਵੈਦ ਨਾਲ ਗੱਲ ਕਰੋਗੇ ਤਾਂ ਉਹ ਜ਼ਰੂਰ ਕਹਿਣਗੇ ਕਿ ਵੈਦਵਾਨ ਕੰਪਨੀ ਦਾ ਜਿਹੜਾ ਇਹ ਭੂ ਅੰਮ੍ਰਿਤ ਪਾਊਡਰ ਬਣਿਆ ਹੋਇਆ, ਵਾਕਈ ਇਹਦੇ ਵਿੱਚ ਜਿਹੜੀਆਂ ਤਿੰਨ ਚੀਜ਼ਾਂ ਦਾ ਕੰਬੀਨੇਸ਼ਨ ਹੈ, ਗ੍ਰੰਥਿਕ ਯੋਗ ਹੈ, ਇਹ ਸਾਡੇ ਸਰੀਰ ਨੂੰ ਸੈੱਟ ਕਰਨ ਵਾਸਤੇ ਆ। ਹੋ ਸਕਦਾ ਇਹ ਗੱਲਾਂ ਤੁਹਾਡੇ ਉੱਪਰੋਂ ਲੰਘ ਜਾਣ ਮੈਡਮ, ਪਰ ਇਹਨਾਂ ਨੂੰ ਅੰਦਰ ਪਾ ਲਿਓ ਇਹਨਾਂ ਗੱਲਾਂ ਨੂੰ, ਕਿਉਂਕਿ ਭੂ ਅੰਮ੍ਰਿਤ ਪਾਊਡਰ ਔਰ ਜਿਹੜੀਆਂ ਸਕਿਨ ਟੋਨਰ ਦੋ ਤਿੰਨ ਚੀਜ਼ਾਂ ਨੇ, ਇੱਕ ਨਾਭੀ ਟੱਚ ਤੇਲ ਮੈਂ ਤੁਹਾਨੂੰ ਦੱਸਿਆ, ਇਹ ਤਾਂ ਕਦੀ ਵੀ ਨਾ ਛੱਡਿਓ। ਇੱਕ ਆਪਣੇ ਜਿਹੜਾ ਘਰੇਲੂ ਮੈਂ ਦੱਸਿਆ ਤੁਹਾਨੂੰ ਕਿ ਕੋਕੋਨਟ ਆਇਲ, ਕੋਕੋਨਟ ਆਇਲ ਨੂੰ ਨੇਲਸ ਦੇ ਥਰੂ ਆਪਾਂ ਬਾਡੀ ਨੂੰ ਇੱਕ ਤੇਲ ਦੇਣ ਦਾ ਕੰਮ ਡੇਲੀ ਕਰੋ, ਕੌਣ ਰੋਕਦਾ ਆਪਾਂ ਨੂੰ, ਕੋਈ ਪ੍ਰੋਬਲਮ ਨਹੀਂ।
ਇਹ ਡੇਲੀ ਕਰਨਾ ਹੈ? ਓਕੇ,
ਔਰ ਕੋਕੋਨਟ ਆਇਲ ਜਦੋਂ ਤੁਸੀਂ ਯੂਜ਼ ਕਰਨਾ ਸ਼ੁਰੂ ਕਰੋਗੇ, ਤੁਸੀਂ ਦੇਖੋਗੇ ਚੇਂਜ ਕਿੰਨੀ ਆਉਂਦੀਆਂ ਨੇ ਸਕਿਨ ਦੇ ਵਿੱਚ, ਔਰ ਤੁਹਾਡੇ ਸੁਭਾਅ 'ਚ ਚੇਂਜ ਆਊਗੀ, ਕਿਉਂਕਿ ਸੌਫਟ ਕਰਦਾ ਸਾਡੇ ਨਰਵ ਸਿਸਟਮ।